ਕਿ ਜਿਹੜਾ ਰੱਬ ਦਾ ਨਾਮ ਜਪੇਗਾ ਨਾ, ਉਹ ਰੱਬ ਦਾ ਬਣ ਕੇ ਰਹਿ ਜਾਵੇਗਾ। ਮੈਂ ਬਚਨ ਧੰਨ ਗੁਰੂ ਨਾਨਕ ਪਿਤਾ ਜੀ ਦੇ ਪੜ੍ਹਿਆ ਤੁਹਾਡਾ, ਕਤ ਕੀ ਮਾਈ ਬਾਪ ਕਤ ਕੇਰਾ। ਕਹਿੰਦੇ ਅਸੀਂ ਇੰਨੇ ਔਗਣਾਂ ਦੇ ਨਾਲ ਭਰੇ ਹੋਏ ਹਾਂ, ਮਹਾਰਾਜ ਆਖਦੇ ਕਿ ਸਾਨੂੰ ਨਾ ਆਪਣੀ ਮਾਂ ਦਾ ਪਤਾ, ਨਾ ਸਾਨੂੰ ਆਪਣੇ ਬਾਪ ਦਾ ਪਤਾ, ਇੰਨੇ ਔਗਣਾਂ ਦੇ ਵਿੱਚ ਭਰੇ ਹੋਏ ਹਾਂ। ਨਾ ਅਸੀਂ ਮਾਂ ਨੂੰ ਮਾਂ ਵਾਲਾ ਸਤਿਕਾਰ ਦੇ ਰਹੇ, ਨਾ ਅਸੀਂ ਬਾਪ ਨੂੰ ਬਾਪ ਵਾਲਾ ਸਤਿਕਾਰ ਦੇ ਰਹੇ। ਕਤ ਕੀ ਮਾਈ ਬਾਪ ਕਤ ਕੇਰਾ, ਕਿਤੂ ਥਾਵੋਂ ਹਮ ਆਏ। ਅਸੀਂ ਕਿਹੜੀ ਥਾਂ ਤੋਂ ਆਏ ਹਾਂ, ਸਾਨੂੰ ਕੋਈ ਪਤਾ ਨਹੀਂ। ਅਗਨ ਬਿੰਬ ਜਲ ਭੀਤਰ ਨਿਪਜੈ। ਕਹਿੰਦੇ ਅਸੀਂ ਬਾਪ ਦੀ ਬਿੰਦ ਤੋਂ ਪੈਦਾ ਹੋਏ ਹਾਂ। ਅਗਨ ਬਿੰਬ ਜਲ ਭੀਤਰ ਨਿਪਜੇ, ਕੇਤੇ ਕੰਮ ਕਰ। ਅਸੀਂ ਕਿਸ ਕੰਮ ਵਾਸਤੇ ਸੰਸਾਰ ਵਿੱਚ ਜਨਮ ਲਿਆ, ਅਸੀਂ ਕਿਸ ਮਕਸਦ ਵਾਸਤੇ ਸੰਸਾਰ ਵਿੱਚ ਆਏ ਹਾਂ? ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ। ਹੇ ਵਾਹਿਗੁਰੂ, ਹੇ ਪ੍ਰਮਾਤਮਾ, ਕੋਈ ਨਹੀਂ ਤੇਰੇ ਗੁਣਾਂ ਨੂੰ ਬਿਆਨ ਕਰ ਸਕਦਾ। ਤੂੰ ਬੇਅੰਤ ਸੁਆਮੀ, ਤੂੰ ਬੇਅੰਤ ਸੁਆਮੀ ਹੈ, ਤੂੰ ਸਾਰੀਆਂ ਦਾਤਾਂ ਦਾ ਮਾਲਕ ਹੈ, ਪਰ ਮਨੁੱਖ ਇੱਕ ਤੁੱਛ ਮਾਤਰ ਹੈ। ਇਹ ਔਗਣਾਂ ਦੇ ਵਿੱਚ ਇੰਨਾ ਰੁੱਝ ਗਿਆ, ਪਰ ਤੇਰੇ ਗੁਣਾਂ ਦੀ ਕਦਰ ਨਹੀਂ ਕਰਦਾ। ਇਹ ਮਾਂ ਬਾਪ ਦੀ ਕਦਰ ਨਹੀਂ ਕਰਦਾ। ਸਭ ਤੋਂ ਵੱਡਾ ਗੁਣ ਹੈ ਪਿਆਰੇ ਸਾਡਾ ਜ਼ਿੰਦਗੀ ਦੇ ਵਿੱਚ ਕਿ ਸਾਨੂੰ ਮਾਂ ਬਾਪ ਦਿੱਤਾ, ਤੇ ਮਾਂ ਬਾਪ ਦੀ ਸੇਵਾ ਕਿਸੇ ਹੋਰ ਨੇ ਥੋੜ੍ਹਾ ਕਰਨੀ ਹੈ, ਕਿਸੇ ਗੁਆਂਢੀ ਨੇ ਥੋੜ੍ਹਾ ਕਰਨੀ ਹੈ। ਮਾਂ ਬਾਪ ਦੀ ਸੇਵਾ ਉਹਨੇ ਕਰਨੀ ਜਿਹਨੂੰ ਜਨਮ ਦਿੱਤਾ, ਹੱਕਦਾਰ ਹੈ। ਤੇ ਮਹਾਰਾਜ ਨੇ ਜਿਹੜੇ ਦੋ ਤੁਕਾਂ ਦਿੱਤੀਆਂ, ਕਤ ਕੀ ਮਾਈ ਬਾਪ ਕਤ ਕੇਰਾ, ਕੇਤੂ ਥਾਮੋ ਹਮ ਆਏ, ਅਗਨ ਬਿੰਬ ਜਲ ਭੀਤਰ ਨਿਪਜੇ, ਕਹਾਂ ਕੰਮ ਪਾਏ। ਅਗਲੇ ਬਚਨ ਜਾ ਕੇ ਕਹਿੰਦੇ ਇਹਨਾਂ ਦੇ ਵਿੱਚ ਰੁੱਝਿਆ ਹੋਇਆ ਮਨੁੱਖ, ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ, ਕਹੇ ਨਾ ਜਾਣੀ ਔਗਣ ਮੇਰੇ। ਮੇਰੇ ਵਿੱਚ ਔਗਣ ਹੀ ਇੰਨੇ ਆ ਕਿ ਮੈਂ ਤੇਰੀ ਕਦਰ ਨਹੀਂ ਪਾ ਸਕਿਆ।
ਮੈਂ ਤੇਰੇ ਕਦਰਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣ ਦਾ ਯਤਨ ਨਹੀਂ ਕੀਤਾ ਦਾਤਾ, ਮੇਰੇ 'ਚ ਔਗਣ ਹੀ ਇੰਨੇ ਸੀ। ਤੇ ਮਹਾਰਾਜ ਨੇ ਬਚਨ ਆਖੇ, ਕਹਿੰਦੇ ਬੰਦੇ ਧਿਆਨ ਮਾਰੀਂ, ਕਿੰਨੀ ਵਾਰ ਤੂੰ ਰੁੱਖਾਂ ਦੇ ਵਿੱਚੋਂ ਜ਼ਿੰਦਗੀ ਨੂੰ ਬਤੀਤ ਕੀਤਾ ਹੋਵੇਗਾ। ਚੁਰਾਸੀ ਲੱਖ ਜੂਨ ਮੰਨੀ ਹੈ ਗੁਰਬਾਣੀ। ਕੇਤੇ ਰੁੱਖ ਬਿਰਖ, ਕਹਿੰਦੇ ਕਿੰਨੇ ਤੂੰ ਰੁੱਖ ਬਿਰਖ ਬ੍ਰਿਛਾਂ ਦੇ ਵਿੱਚੋਂ ਲੰਘਦਾ ਹੋਇਆ ਸੰਸਾਰ ਤੇ ਆਇਆ। ਕੇਤੇ ਪਸ਼ੂ ਉਪਾਏ, ਤੂੰ ਪਸ਼ੂ ਦੀਆਂ ਜੂਨਾਂ ਵੀ ਕਿੰਨੀਆਂ ਭੋਗਦਾ ਹੋਵੇਗਾ। ਹੁਣ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆਉਣਾ ਤੇ ਮਹਾਰਾਜ ਜੀ ਦੇ ਬਚਨ ਜਦੋਂ ਜ਼ਿੰਦਗੀ ਦੇ ਵਿੱਚ ਆਉਣਗੇ, ਜ਼ਿੰਦਗੀ ਦੇ ਵਿੱਚ ਬੰਦਾ ਲਾਗੂ ਕਰੇਗਾ ਤਾਂ ਮਹਾਰਾਜ ਜੀ ਨੂੰ ਸਮਝ ਆਵੇਗੀ ਕੇਤੇ ਪਸ਼ੂ ਉਪਾਏ। ਹੁਣ ਪਸ਼ੂ ਦਾ ਕੀ ਸੁਭਾਅ ਹੈ? ਉਹਨੇ ਰੱਜ ਕੇ ਪੱਠੇ ਖਾਣੇ, ਰੱਜ ਕੇ ਉਹਨੇ ਆਪਣਾ ਭੋਜਨ ਛਕਣਾ, ਫਿਰ ਉਹ ਸ਼ੋਕਦਾ। ਤੇ ਬਾਣੀ ਦੇ ਵਿੱਚ ਆਖਿਆ, ਮਨੁੱਖ ਤੂੰ ਕਿਵੇਂ ਐਵੇਂ ਦਾ ਤੇ ਨਹੀਂ, ਪੇਟ ਭਰਿਓ ਪਸ਼ੂਆਂ ਜੋ ਸੋਇਓ, ਕਿ ਤੂੰ ਵੀ ਪੇਟ ਭਰ ਕੇ ਸੌਂ ਜਾਂਦਾ ਹੋਵੇ, ਪੇਟ ਭਰ ਕੇ ਰੋਟੀ ਖਾਂਦਾ ਹੋਵੇ, ਰੱਬ ਤੈਨੂੰ ਚੇਤੇ ਨਾ ਹੋਵੇ, ਕਿਤੇ ਤੂੰ ਰੱਬ ਦੇ ਨਾਮ ਨੂੰ ਯਾਦ ਨਾ ਕੀਤਾ ਹੋਵੇ। ਕਹਿੰਦੇ ਪ੍ਰਹਲਾਦ ਨੂੰ ਪੁੱਛਿਓ ਕਿ ਮਾਂ ਨੇ ਕਿਵੇਂ ਉਹਨੂੰ ਗੁਰੂ ਦੇ ਨਾਲ ਜੋੜਿਆ, ਕਿਵੇਂ ਉਹਨੂੰ ਪਰਮਾਤਮਾ ਦੇ ਨਾਲ ਜੋੜਿਆ। ਤੇ ਜਦੋਂ ਜੁੜਿਆ ਤੇ ਮਹਾਰਾਜ ਧੰਨ ਗੁਰੂ ਅਮਰਦਾਸ ਪਿਤਾ ਮਹਾਰਾਜ ਨੇ ਬਚਨ ਆਖੇ, ਕਹਿੰਦੇ ਪ੍ਰਹਿਲਾਦ ਦੁਬਿਧਾ ਨਾ ਪੜੈ। ਕਹਿੰਦੇ ਪ੍ਰਹਿਲਾਦ ਨੇ ਦੁਬਿਧਾ ਨਹੀਂ ਪੜੀ, ਫਿਰ ਚਿੱਤੇ ਮਨ ਵਿੱਚ ਕੀ ਪਿਆ? ਹਰ ਨਾਮ ਨਾ ਛੋਡੈ। ਕਹਿੰਦੇ ਫਿਰ ਉਹ ਰੱਬ ਦੇ ਨਾਮ ਨੂੰ ਛੱਡਿਆ ਨਹੀਂ, ਉਹ ਜਪਦਾ ਹੀ ਗਿਆ, ਉਹ ਜਪਦਾ ਹੀ ਗਿਆ, ਉਹ ਉੱਠਦਿਆਂ ਬਹਿੰਦਿਆਂ ਵਾਹਿਗੁਰੂ ਕਰਦਾ ਹੀ ਗਿਆ। ਇੰਨਾ ਯਾਦ ਕੀਤਾ ਤੇ ਕਹਿੰਦੇ ਲੋਕਾਂ ਨੇ ਉਹਨੂੰ ਡਰਾਇਆ, ਧਮਕਾਇਆ, ਡਰੈ ਨਾ ਕਿਸੇ ਦਾ ਡਰਾਇਆ। ਜਦੋਂ ਕੋਈ ਡਰਾਉਂਦਾ ਸੀ ਨਾ, ਉਹ ਡਰਦਾ ਨਹੀਂ ਸੀ। ਉਹਨੂੰ ਪਤਾ ਸੀ ਕਿ ਜਿਹੜਾ ਹੁਣ ਮੈਂ ਬੰਦਾ ਬਣਿਆ, ਜਿਹੜਾ ਮੈਂ ਹੁਣ ਇਨਸਾਨ ਬਣਿਆ, ਇਹ ਮੇਰੀ ਮਦਦ ਕਰੇਗਾ। ਤੇ ਪਿਆਰ ਸੱਚ ਹੈ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਇਹ ਗੁਰਬਾਣੀ ਹੈ ਨਾ, ਇਤਿਹਾਸ ਨੂੰ ਕੋਈ ਚੈਲੰਜ ਕਰ ਸਕਦਾ ਹੈ? ਇਤਿਹਾਸ ਮਨੁੱਖ ਨੇ ਲਿਖਿਆ, ਕਹਿ ਸਕਦਾ ਕਿ ਇਹ ਇਦਾਂ ਨਹੀਂ ਇਦਾਂ, ਗੁਰਬਾਣੀ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ।
ਜਿਸ ਮਨੁੱਖ ਦੇ ਜੀਵਨ ਦੇ ਵਿੱਚ ਗੁਰਬਾਣੀ ਹੋਵੇਗੀ, ਮਹਾਰਾਜ ਕਹਿੰਦੇ ਉਹਨਾਂ ਦੇ ਜੀਵਨ ਦੇ ਵਿੱਚੋਂ ਮੈਂ ਆਪ ਉਹਦਾ ਡਰ ਖਤਮ ਕਰਾਂਗਾ, ਮੈਂ ਆਪ ਉਹਦੀ ਰੱਖਿਆ ਕਰਾਂਗਾ। ਜਾ ਤੂੰ ਮੇਰਾ ਬਲ ਹੈ ਤਾਂ ਕਿਆ ਮੋਹਿ ਸ਼ੰਕਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਦਾਤਾ ਹੁਣ ਮੈਂ ਤੇਰਾ ਬੰਦਾ ਬਣ ਗਿਆ, ਤੇਰਾ ਇਨਸਾਨ ਬਣ ਗਿਆ। ਮਹਾਰਾਜ ਆਖਦੇ ਅਗਨ ਬਿੰਬ ਜਲ ਭੀਤਰ ਨਿਪਜੇ। ਕਹਿੰਦੇ ਮੈਂ ਪਿਤਾ ਦੀ ਬਿੰਦ ਤੋਂ ਪੈਦਾ ਹੋਇਆ ਸੀ, ਮੈਂ ਪਿਤਾ ਮਾਤਾ ਦੇ ਸੰਬੰਧ ਤੋਂ ਪੈਦਾ ਹੋਇਆ ਸੀ, ਕਾਹੇ ਕਾਮ ਉਪਾਏ। ਪਰ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਮੈਂ ਸੰਸਾਰ ਤੇ ਕਰਨ ਕੀ ਆਇਆ, ਮੈਂ ਸੰਸਾਰ ਤੇ ਰਹਿਣ ਕੀ ਆਇਆ। ਕਾਹੇ ਨਾ ਜਾਣੀ ਔਗਣ ਮੇਰੇ, ਮੇਰੇ ਵਿੱਚ ਇੰਨੇ ਔਗਣ ਹੈ, ਕਿਸੇ ਅੰਦਰ ਕਾਮ ਦਾ, ਕਿਸੇ ਅੰਦਰ ਲਾਲਚ ਦਾ,
ਵਾਹਿਗੁਰੂ ਜੀ ਧੰਨਵਾਦ, ਧੰਨਵਾਦ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਿਸੇ ਅੰਦਰ ਚੋਰੀ ਦਾ। ਇਹ ਸਤਿਗੁਰੂ ਗੁਰੂ ਨਾਨਕ ਪਿਤਾ ਜੀ ਨੇ ਸਾਰੀਆਂ ਉਦਾਹਰਨਾਂ ਸਾਡੇ ਜੀਵਨ ਦੇ ਵਿੱਚ ਰੱਖੀਆਂ। ਕੇਤੇ ਰੁੱਖ ਬਿਰਖ ਹਮ ਚੀਨੇ, ਕਹਿੰਦੇ ਕਿੰਨੇ ਜਨਮਾਂ ਦੇ ਵਿੱਚ ਅਸੀਂ ਰੁੱਖਾਂ ਵਾਂਗੂ ਜ਼ਿੰਦਗੀ। ਹੁਣ ਰੁੱਖ ਦਾ ਸੁਭਾਅ ਕੀ ਹੈ? ਉਹ ਐ ਖੜਾ ਰਹਿੰਦਾ, ਉਹ ਝੁਕਦਾ ਨਹੀਂ ਨਾ। ਹੁਣ ਰੁੱਖ ਝੁਕਦਾ ਨਹੀਂ, ਭਾਵੇਂ ਉਹਦੇ ਲਾਗੇ ਤਰਲੇ ਲੈਂਦੇ ਰਹੀਏ, ਭਾਵੇਂ ਉਹਦੇ ਲਾਗੇ ਜੋ ਮਰਜ਼ੀ ਕਰ, ਝੁਕਦਾ ਥੋੜ੍ਹਾ ਹੈ। ਕਹਿੰਦੇ ਮਨੁੱਖ ਤੇਰੇ ਜੀਵਨ ਵਿੱਚ ਵੀ ਇਹੋ ਜਿਹਾ ਸੁਭਾਅ ਬਣ ਗਿਆ, ਤੂੰ ਝੁਕਦਾ ਨਹੀਂ। ਕੇਤੇ ਰੁੱਖ ਬਿਰਖ ਹਮ ਚੀਨੇ, ਕਹਿੰਦੇ ਇੰਨਾ ਅਸੀਂ ਆਪਣੇ ਜੀਵਨ ਦੇ ਵਿੱਚ ਕਠੋਰਤਾ ਪੈਦਾ ਕੀਤੀ। ਕੇਤੇ ਪਸ਼ੂ ਉਪਾਏ, ਤੇ ਕੇਤੇ ਜਨਮਾਂ ਦੇ ਵਿੱਚ ਪਸ਼ੂ ਬਣੇ। ਹੁਣ ਪਸ਼ੂ ਮੈਂ ਬੇਨਤੀ ਕੀਤੀ ਹੈ ਪਹਿਲੇ ਵੀ ਗੁਰੂ ਅਰਜਨ ਸਾਹਿਬ ਨੂੰ ਪੁੱਛਿਓ ਕਿ ਦਾਤਾ ਪਸ਼ੂ ਦਾ ਸੁਭਾਅ ਕੀ ਹੈ? ਮਹਾਰਾਜ ਆਖਦੇ ਪਸ਼ੂ ਦਾ ਸੁਭਾਅ ਹੈ ਖਾਣਾ ਤੇ ਸੁੱਕਣਾ। ਪਰ ਕਹਿੰਦੇ ਸਾਡੇ ਤੋਂ ਕਿਤੇ ਉਹ ਚੰਗੇ ਹੈ, ਪਸ਼ੂ ਵੀ ਸਾਡੇ ਤੋਂ ਕਿਤੇ ਨਾ ਕਿਤੇ ਚੰਗੇ ਲੱਗਦੇ ਆ। ਉਹ ਘਾਹ ਫੂਸ ਖਾ ਕੇ ਵੀ ਸਾਨੂੰ ਅੰਮ੍ਰਿਤ ਵਰਗਾ ਦੁੱਧ ਦਿੰਦੇ ਹਨ, ਉਹ ਪੱਠੇ ਖਾ ਕੇ ਵੀ ਸਾਨੂੰ ਅੰਮ੍ਰਿਤ ਵਰਗਾ ਦੁੱਧ ਦਿੰਦੇ ਹਨ। ਪਰ ਬੰਦਿਆ ਤੂੰ ਚੰਗਾ ਸਮਾਜ ਵਿੱਚ ਰਹਿੰਦਾ ਹੈ, ਜਾਇਦਾਦ ਤੇਰੇ ਕੋਲ, ਧਨ ਦੌਲਤ ਤੇਰੇ ਕੋਲ, ਮਾਂ ਬਾਪ ਸੋਹਣੇ ਤੇਰੇ ਕੋਲ, ਭੈਣ ਭਰਾ ਸੋਹਣੇ ਤੇਰੇ ਕੋਲ, ਪਰ ਤੂੰ ਮੰਦਾ ਕਿਉਂ ਬੋਲਦਾ? ਤੇਰੇ ਅੰਦਰ ਕਠੋਰਤਾ ਕਿਉਂ ਹੈ? ਕਰਤੂਤ ਪਸ਼ੂ ਕੀ ਮਾਨਸ ਜਾਤ। ਤੇਰੇ ਕਰਤੂਤਾਂ ਪਸ਼ੂਆਂ ਅੱਗੇ ਕਿਉਂ ਹੈ? ਤੂੰ ਕਿਉਂ ਟਾਈਮ ਦੇ ਨਾਲ ਸੌਂਦਾ ਨਹੀਂ, ਥੋੜਾ ਖਾਂਦਾ ਕਿਉਂ ਨਹੀਂ, ਅੰਮ੍ਰਿਤ ਵੇਲੇ ਉੱਠਦਾ ਕਿਉਂ ਨਹੀਂ? ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪ੍ਰਚਾਰਾ ਕਰੈ ਦਿਨ ਰਾਤ। ਕਿ ਪ੍ਰਚਾਰ ਤੂੰ ਕਰੀ ਜਾ ਰਿਹਾ, ਵਾਹ ਵਾਹ ਤੂੰ ਖੱਟੀ ਜਾ ਰਿਹਾ, ਪਰ ਤੇਰੇ ਜੀਵਨ ਅੰਦਰ ਮਾਨਸ ਵਾਲੀ ਗੱਲ ਨਹੀਂ, ਮਨੁੱਖਾਂ ਵਾਲੀ ਗੱਲ ਨਹੀਂ ਹੈ। ਮਹਾਰਾਜਾ ਤੇ ਕੇਤੇ ਨਾਗ ਕੁਲੀ ਮੈਂ, ਕਹਿੰਦੇ ਕਿੰਨੇ ਵਾਰੀ ਤੂੰ ਨਾਗਾਂ ਦੀ ਜੂਨ ਦੇ ਵਿੱਚੋਂ ਨਿਕਲਿਆ। ਹੁਣ ਨਾਗ ਦਾ ਤਾਂ ਸੱਪ ਹੈ, ਹੁਣ ਨਾਗ ਦਾ ਕੀ ਸੁਭਾਅ ਕੀ ਉਹਦਾ? ਉਹਦੇ ਅੰਦਰ ਜ਼ਹਿਰ, ਉਹ ਡੰਗ ਮਾਰਦਾ, ਤੇ ਜਦੋਂ ਡੰਗ ਮਾਰਦਾ ਹੈ ਤੇ ਉਹ ਕਿਸਮਤ ਵਾਲਾ ਹੁੰਦਾ ਜਿਹੜਾ ਬਚ ਜਾਂਦਾ ਹੈ, ਨਹੀਂ ਤਾਂ ਰੱਬ ਦਾ ਪਿਆਰਾ ਬਣ ਜਾਂਦਾ। ਮਹਾਰਾਜਾ ਤੇ ਕੇਤੇ ਨਾਗ ਕੁਲੀ ਮੈਂ ਆਏ, ਕਹਿੰਦੇ ਕਿੰਨੀਆਂ ਜਨਮਾਂ ਦੇ ਵਿੱਚੋਂ ਤੂੰ ਨਾਗ ਵਾਂਗੂ ਗੁਜ਼ਰਿਆ, ਤੂੰ ਜ਼ਹਿਰ ਹੀ ਪਲਿਆ ਗਿਆ। ਹੁਣ ਬਾਰੀ ਦਾ ਪੁੱਛ ਪੁੱਛ ਸਤਿਗੁਰ ਅਸੀਂ ਨਾਗ ਕਿਵੇਂ? ਕਹਿੰਦੇ ਸਾਤ ਕੁੰਜ ਛੋਡੈ ਬਿਖ ਨਹੀਂ ਛਾਡੈ। ਕਹਿੰਦੇ ਸੱਪ ਕੁੰਜ ਲਾਹ ਦੇਵੇ ਨਾ ਆਪਣੀ, ਸਰੀਰ ਦੀ ਪਰਤ ਲੱਥ ਜਾਵੇ ਉਹਦੀ, ਤੇ ਮਨੁੱਖ ਸੋਚੇ ਕਿ ਨਹੀਂ ਇਹਨੂੰ ਹੁਣ ਕੁੰਜ ਲਾਹ ਕੇ ਅੰਦਰ ਜ਼ਹਿਰ ਨਹੀਂ ਹੈ, ਪਰ ਸਿਆਣਾ ਜਿਹੜਾ ਹੋਵੇਗਾ ਨਾ ਆਖੇ ਨਾ ਬਈ ਇਹਨੂੰ ਛੇੜਿਓ ਨਾ, ਇਹਦੇ ਅੰਦਰ ਜ਼ਹਿਰ ਹੈ। ਹੁਣ ਇਹ ਗੱਲ ਸੱਪ ਨੂੰ ਸਮਝਾਈਏ ਨਹੀਂ ਪਿਆਰੇ, ਸਾਨੂੰ ਸਮਝਾਈਏ। ਕਹਿੰਦੇ ਮਨੁੱਖ ਨੇ ਆਪਣੇ ਅੰਦਰੋਂ ਦੁੱਧ ਦਾ ਜ਼ਹਿਰ ਨਹੀਂ ਛੱਡਿਆ, ਪਰ ਬਾਹਰੋਂ ਧਰਮੀ ਬਣ ਗਿਆ। ਬਾਹਰੋਂ ਰੱਬ ਦੀਆਂ ਗੱਲਾਂ ਕਰਦਾ ਹੈ, ਅੰਦਰ ਈਰਖਾ ਚੱਲਦੀ ਹੈ, ਜੈਲਸੀ ਚੱਲਦੀ ਹੈ। ਕਹਿੰਦੇ ਸਭ ਤੋਂ ਵੱਡਾ ਜ਼ਹਿਰ ਹੈ। ਸੱਪ ਦਾ ਡੰਗਿਆ ਸਿਆਣੇ ਕਹਿੰਦੇ ਬਚ ਜਾਂਦਾ ਹੈ, ਪਰ ਰੱਬ ਬੰਦੇ ਦਾ ਡੰਗਿਆ ਬੰਦਾ ਨਹੀਂ ਬਚਦਾ। ਇਹ ਤਜਰਬੇ ਹੈ, ਇਹ ਬਰਬਾਦ ਕਰ ਦਿੰਦੇ ਨੇ। ਮਹਾਰਾਜ ਕਹਿੰਦੇ ਜੂਨਾਂ ਦੇ ਵਿੱਚੋਂ ਕੇਤੇ ਨਾਗ ਕੁਲੀ ਮੈਂ ਆਏ, ਕਿੰਨੀਆਂ ਜਨਮਾਂ ਦੇ ਵਿੱਚੋਂ ਲੰਘ ਕੇ ਰੰਗ ਆਇਆ, ਕੇਤੇ ਪੰਖ ਉਡਾਏ, ਤੇ ਕਿੰਨੀ ਵਾਰ ਤੂੰ ਨਾਗਾਂ ਵਾਂਗੂ ਜ਼ਹਿਰ ਲਾ ਕੇ ਤੇ ਜਿਵੇਂ ਪੰਛੀ ਹਵਾ ਵਿੱਚ ਉੱਡਦੇ ਆ ਨਾ, ਤੂੰ ਤਾਂ ਹੀ ਰਿਹਾ, ਤੂੰ ਬੰਦੇ ਨੂੰ ਬੰਦਾ ਸਮਝਿਆ ਨਹੀਂ, ਤੂੰ ਆਖੇ ਬੰਦਾ ਥੋੜ੍ਹਾ ਹੈ।